ਯੂਥ ਅਕਾਲੀ ਦਲ ਦੀ ਟੀਮ ਬਣੀ, ਉਹ ਤੋਂ ਬਾਅਦ ਸਾਰੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ। ਚੰਗੀ ਟੀਮ ਮੈਂ ਸਮਝਦਾ ਕਿ ਨਿਕਲ ਕੇ ਸਾਹਮਣੇ ਆਈ ਆ। ਖਾਸ ਕਰਕੇ ਜ਼ਿਲ੍ਹਾ ਪ੍ਰਧਾਨ ਵਿੱਚ ਕਈ ਮੁੰਡੇ ਤਾਂ ਬਹੁਤ ਵਧੀਆ, ਸਾਰਿਆਂ ਨੇ ਵਧੀਆ ਕੰਮ ਕੀਤਾ, ਪਰ ਕਈਆਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਤੇ ਸਟੇਟ ਦੇ ਅਹੁਦੇਦਾਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਕਈਆਂ ਨੇ ਤਾਂ ਸ਼ਾਨਦਾਰ ਕੰਮ ਕੀਤਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਦਿਨ ਰਾਤ ਇੱਕ ਪੰਥ ਪੰਜਾਬ ਤੇ ਪੰਜਾਬੀ ਦੀ ਚੜ੍ਹਦੀ ਕਲਾ ਲਈ ਡਟੇ ਰਹੇ ਤੇ ਉਹਨਾਂ ਦਾ ਇਹ ਨਾਰਾ ਸੀ ਤੇ ਇੱਕ ਨਿਸ਼ਚਾ ਸੀ ਕਿ ਵੋਟਾਂ ਘੱਟ ਪੈਂਦੀਆਂ ਨੇ, ਵੱਧ ਪੈਂਦੀਆਂ ਨੇ, ਉਹ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਲੜਾਈ ਬਹੁਤ ਵੱਡੀ ਆ, ਲੜਾਈ ਦਿੱਲੀ ਨਾਲ ਹੈ, ਲੜਾਈ ਦਿੱਲੀ ਦੀ ਏਜੰਡਾ ਪਾਰਟੀਆਂ ਨਾਲ ਹੈ, ਦਿੱਲੀ ਦੀਆਂ ਏਜੰਸੀਆਂ ਨਾਲ ਹੈ। ਹਰ ਪਾਰਟੀ ਦਾ ਜ਼ੋਰ ਸੀ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਦਾ 90-95% ਜਿਹੜੀ ਸਪੀਚ ਭਾਸ਼ਣ ਸੀ ਉਹ ਅਕਾਲੀ ਦਲ ਟਾਰਗੇਟ ਸੀ, ਕਿਉਂਕਿ ਇਹਨਾਂ ਦਾ ਸਮਝੌਤਾ ਸੀ ਕਾਂਗਰਸ ਨਾਲ ਸਾਰੇ, ਤੇ ਕਾਂਗਰਸ ਜਿੱਤੇ ਭਾਵੇਂ ਆਮ ਆਦਮੀ ਪਾਰਟੀ ਜਿੱਤੇ, ਭਾਵੇਂ ਤਿੰਨ ਕਾਂਗਰਸ ਆਮ ਆਦਮੀ ਪਾਰਟੀ ਨੇ ਲਈਆਂ ਸੀਟਾਂ, 7-8 ਕਾਂਗਰਸ ਨੇ ਲਈਆਂ, ਕੋਈ ਗੱਲ ਨਹੀਂ। ਮੈਂ ਸਮਝਦਾ ਕਿ ਇੱਕੋ ਗੱਲ ਆ ਉਹਨਾਂ ਦੀ, ਭਾਵੇਂ ਵੋਟ ਤੁਸੀਂ ਕਾਂਗਰਸ ਨੂੰ ਪਾਈ ਉਹ ਵੀ ਝਾੜੂ ਨੂੰ ਗਈ ਆ, ਝਾੜੂ ਨੂੰ ਜਿਹੜੀ ਪਾਈ ਆ ਉਹ ਕਾਂਗਰਸ ਨੂੰ ਗਈ ਆ, ਇੱਕੋ ਨੇ, ਕਿਉਂਕਿ ਇਕੱਠਾ ਗੱਠਜੋੜ ਆ, ਇਕੱਠੀਆਂ ਮੀਟਿੰਗਾਂ ਨੇ, ਇਕੱਠਾ ਸਾਰਾ ਕੋਈ ਸਿਸਟਮ ਹੈ। ਦੇਖਣ ਵਾਲੀ ਗੱਲ ਹੈ ਕਿ ਭਗਵੰਤ ਮਾਨ ਭ੍ਰਿਸ਼ਟ ਕਾਂਗਰਸ ਦੇ ਜਿਹੜੇ ਮੰਤਰੀ, ਜਿਨ੍ਹਾਂ ਨੇ ਸਕਾਲਰਸ਼ਿਪ ਦਾ, ਕਿਸੇ ਨੇ ਵੈਕਸੀਨ ਦਾ ਘੁਟਾਲਾ ਕੀਤਾ, ਕਿਸੇ ਨੇ ਫੂਡ ਦਾ ਘੁਟਾਲਾ ਕੀਤਾ, ਕੀ ਭਗਵੰਤ ਮਾਨ ਉਹਨਾਂ ਸਾਰੇ ਮੰਤਰੀਆਂ ਤੇ ਕਾਰਵਾਈ ਕਰੇਗਾ? ਜਿਹੜਾ ਅਕਾਲੀ ਦਲ ਦੇ ਲੀਡਰਾਂ ਤੇ ਬੜਾ ਤੰਜ ਕੱਸਦਾ, ਬੜੀਆਂ ਕਾਰਵਾਈਆਂ ਕਰਨ ਦੀ ਗੱਲ ਕਰਦਾ, ਕੀ ਕਾਂਗਰਸ ਦੇ ਉਹ ਭ੍ਰਿਸ਼ਟ ਮੰਤਰੀਆਂ ਨੂੰ ਪੰਜਾਬੀ ਭੁੱਲ ਗਏ ਕਿ ਕਾਂਗਰਸ ਨੇ ਜਿਹੜਾ ਪੰਜਾਬ ਦੇ ਵਿੱਚ ਜੋ ਪਿਛਲੇ 5 ਸਾਲ ਦੇ ਵਿੱਚ ਲੁੱਟਿਆ ਪੰਜਾਬ ਨੂੰ ਤੇ ਕੁੱਟਿਆ, ਤੇ ਅੱਜ ਪੰਜਾਬੀਆਂ ਨੇ ਵੋਟ ਪਾਈ, ਸਿਰ ਮੱਥੇ ਆ, ਕੋਈ ਗੱਲ ਨਹੀਂ, ਪਰ ਵੋਟ ਪਾਈ ਕਿ ਨੈਸ਼ਨਲ ਪਾਰਟੀ ਆ, ਸ਼ਾਇਦ ਕਿਤੇ ਨਾ ਕਿਤੇ ਮਨ ਦੇ ਵਿੱਚ ਸੀਗੀ ਗੱਲ ਕਿ ਮੋਦੀ ਨੂੰ ਰੋਕਣ ਲਈ ਕਾਂਗਰਸ ਨੂੰ ਵੋਟ ਪਾਈ ਜਾਵੇ। ਇਹ ਬਹੁਤ ਜਥੇਬੰਦੀਆਂ, ਬਹੁਤ ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੇ ਇਹ ਮੈਸੇਜ ਦਿੱਤੇ, ਬਹੁਤ ਕੁਝ ਕੀਤਾ ਕਿ ਮੋਦੀ ਨੂੰ ਰੋਕਣ ਲਈ ਕਾਂਗਰਸ ਨੂੰ ਵੋਟ ਪਾਓ, ਤੇ ਕਾਂਗਰਸ ਨੂੰ ਉਸ ਲੈਵਲ ਤੇ ਸੋਚ ਕੇ ਵੋਟ ਪਈ। ਤੇ ਕੋਈ ਗੱਲ ਨਹੀਂ ਕਿ ਹੁਣ ਜਿਹੜੀ ਕਾਂਗਰਸ ਹੈ ਉਹ ਜਿਵੇਂ ਉਹਨੇ 5 ਸਾਲ ਭ੍ਰਿਸ਼ਟ ਕੀਤਾ, ਜੋ ਵੀ ਕੀਤਾ, ਕਿ ਉਹ ਅਕਾਲੀ ਆਮ ਆਦਮੀ ਪਾਰਟੀ ਉੱਤੇ ਕਾਰਵਾਈ ਕਰੇਗੀ। ਮੈਂ ਖਾਸ ਕਰਕੇ ਜਿੱਥੇ ਆਪਣੇ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਦੀ ਜਿਹੜੀ ਮਿਹਨਤ ਹੈ, ਉਹਨਾਂ ਦਾ ਧੰਨਵਾਦ ਕਰਨ ਲਈ ਲਾਈਵ ਹੋਇਆ, ਉਹਦੇ ਨਾਲ ਇਹ ਕਹਿਣ ਲਈ ਲਾਈਵ ਹੋਇਆ ਕਿ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ ਮਿੱਤਰੋ, ਕੋਈ ਫਰਕ ਨਹੀਂ ਪੈਂਦਾ, ਚੜ੍ਹਦੀ ਕਲਾ 'ਚ ਰਹੋ। ਤੇ ਦੇਖੋ, ਯੂਪੀ ਦੇ ਵਿੱਚ ਬੀਜੇਪੀ ਨੇ ਪੂਰੀ ਤਾਹ ਲਾਤੀ ਤੇ ਮੋਦੀ ਤੇ ਯੋਗੀ ਦੋ ਵੱਡੇ ਨਾਂ ਨੇ ਯੂਪੀ ਦੇ, ਉਹਦੇ ਬਾਵਜੂਦ ਵੀ ਮੋਦੀ 'ਚ 50% ਸੀਟਾਂ ਮੋਦੀ ਐਂਟੀ ਪਾਰਟੀਆਂ ਜਿੱਤ ਗਈਆਂ। ਖਾਸ ਕਰਕੇ ਸਮਾਜਵਾਦੀ ਪਾਰਟੀ ਦੀ ਮੈਂ ਗੱਲ ਕਰਾਂ, ਪਿਛਲੀ ਵਾਰੀ 4-5 ਸੀਟਾਂ ਸੀਗੀਆਂ ਉਹਨਾਂ ਦੀਆਂ 19 'ਚ, 5 ਤੋਂ ਮਤਲਬ 35, 37, 37 ਤੇ ਗਏ ਉਹ, ਤੇ ਇੱਕ ਇੱਕ ਸੀਟ ਤੇ ਆ ਗਏ ਸੀ। ਇੱਕ ਇੱਕ ਸੀਟ ਤੋਂ 80 ਸੀਟਾਂ ਚੋਂ 2-3 ਤੇ ਆ ਕੇ ਫੇਰ ਜੰਪ ਮਾਰਿਆ। ਸੋ ਕਹਿਣ ਦਾ ਮਤਲਬ ਵੀ ਇਹ ਜਿਹੜੀ ਵੋਟ ਹੈ ਅਕਾਲੀ ਦਲ ਦੇ, ਖਾਸ ਕਰਕੇ ਮੇਰੀ ਵਰਕਰ ਨੇ ਜਿਹੜੇ ਅਹੁਦੇਦਾਰ ਨੇ, ਉਹਨਾਂ ਨੂੰ ਬੇਨਤੀ ਆ, ਐਵੇਂ ਨਿਰਾਸ਼ ਨਾ ਹੋ। ਨੈਸ਼ਨਲ ਮੁੱਦਿਆਂ ਤੇ ਵੋਟ ਪਈ ਆ, ਕਿਤੇ ਨਾ ਕਿਤੇ ਨੈਸ਼ਨਲ ਪਾਰਟੀਆਂ ਇਹਦੇ ਤੇ ਹਾਵੀ ਰਹੀਆਂ, ਫਰਕ ਪੈਂਦਾ। ਤੇ ਉਹਦੇ ਤੇ ਮੈਂ ਸਮਝਦਾ ਕਿਤੇ ਨਾ ਕਿਤੇ ਮੋਦੀ ਨੂੰ ਰੋਕਣ ਲਈ ਸ਼ਾਇਦ ਹੋ ਸਕਦਾ ਕਿ ਪੰਜਾਬੀਆਂ ਨੇ ਮੋਦੀ ਨੂੰ ਰੋਕਣ ਲਈ ਕਾਂਗਰਸ ਨੂੰ ਵੋਟ ਕੀਤੀ ਹੋਵੇ। ਕਾਂਗਰਸ ਨੈਸ਼ਨਲ ਪਾਰਟੀ ਆ। ਅਕਾਲੀ ਦਲ ਮੈਂ ਸਮਝਦਾ ਕਿ ਕੋਈ ਗੱਲ ਨਹੀਂ, ਇੱਕ ਸੀਟ ਜਿੱਤ ਗਏ, ਇੱਕ ਸੀਟ ਥੋੜੇ ਫਰਕ ਦੇ ਨਾਲ ਹਾਰ ਗਏ, ਬਾਕੀ ਸੀਟਾਂ ਵੀ ਆਪਾਂ ਹਾਰ ਗਏ, ਕੋਈ ਗੱਲ ਨਹੀਂ, ਪਰ ਨਿਰਾਸ਼ ਹੋਣ ਦੀ ਲੋੜ ਨਹੀਂ, ਕਿਉਂਕਿ 103 ਸਾਲ ਪੁਰਾਣਾ ਇਤਿਹਾਸ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਇੱਕ ਵਿਚਾਰਧਾਰਾ, ਇੱਕ ਸੋਚ ਹੈ, ਇੱਕ ਸਿਧਾਂਤ ਨੇ। ਅਸੀਂ ਆਪਣੇ ਮੁੱਦਿਆਂ ਨਹੀਂ ਛੱਡਾਂਗੇ। ਵੋਟਾਂ ਘੱਟ ਪਈਆਂ, ਵੱਧ ਪਈਆਂ, ਕੋਈ ਗੱਲ ਨਹੀਂ, ਲੜਾਈ ਜਾਰੀ ਰਹੂਗੀ ਪੰਜਾਬੀਆਂ ਦੀ। ਪੰਜਾਬੀਆਂ ਨਾਲ ਲੁੱਟਣ ਵਾਲੀਆਂ ਪਾਰਟੀਆਂ ਦੇ ਖਿਲਾਫ, ਦਿੱਲੀ ਪਾਰਟੀਆਂ ਦੇ ਖਿਲਾਫ ਲੜਾਈ ਹੀ ਕਢਾ ਕੇ ਲੜਦੇ ਰਹਾਂਗੇ, ਇਸ ਸਪੀਡ ਨਾਲ ਹੀ ਲੜਦੇ ਰਹਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਮੈਂ ਸਮਝਦਾ ਕਿ ਬਹੁਤ ਮਿਹਨਤੀ ਪ੍ਰਧਾਨ ਨੇ, ਬਹੁਤ ਉਹ ਊਰਜਾ ਭਰਦੇ ਨੇ ਆਪਣੇ ਸਾਰੇ ਵਰਕਰਾਂ ਦੇ ਵਿੱਚ। ਉਹਨਾਂ ਦੇ ਕਹਿਣ ਤੇ ਮਤਲਬ ਅਕਾਲੀ ਦਲ ਦੇ ਵਰਕਰ ਮਰ ਮਿਟਣ ਤੱਕ ਤਿਆਰ ਨੇ ਤੇ ਬੜਾ ਕੁਝ ਬੰਦੇ ਕਹਿਣਗੇ ਵੀ, ਪਰ ਕੋਈ ਗੱਲ ਨਹੀਂ। ਇਹ ਰਾਹੁਲ ਗਾਂਧੀ 40 ਸੀਟਾਂ ਤੇ ਆ ਗਿਆ ਸੀ, ਇਸ ਵਾਰ ਵਧਿਆ। ਕਾਂਗਰਸ ਨੈਸ਼ਨਲ ਜੇ ਦੇਖਿਆ ਜਾਵੇ ਤਾਂ ਇਹ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਸੋ ਮੈਂ ਸਮਝਦਾ ਕਿ ਪੰਜਾਬ ਬਚਾਓ ਯਾਤਰਾ ਬੜਾ ਵਧੀਆ ਮਾਹੌਲ ਸੀ, ਪਰ ਪਿਛਲੇ 3-4 ਦਿਨ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਉਹ ਮਾਹੌਲ ਨੂੰ ਵੋਟਾਂ ਦੇ ਵਿੱਚ ਘੱਟ ਪਾ ਸਕੇ। ਤੇ ਚੜ੍ਹਦੀ ਕਲਾ ਸਾਰੇ ਯੂਥ ਅਕਾਲੀ ਦਲ ਦੀ ਟੀਮ ਲਈ ਮੈਂ ਸਪੈਸ਼ਲ ਨੌਜਵਾਨਾਂ ਲਈ ਲਾਈਵ ਹੋਇਆ ਕਿ ਚੜ੍ਹਦੀ ਕਲਾ 'ਚ ਰਹੋ, ਕੋਈ ਗੱਲ ਨਹੀਂ। ਅਕਾਲੀ ਦਲ ਨਾਲ ਇਹ ਸੋਚ ਕੇ ਆਪਣੀ ਲੜਾਈ ਜਾਰੀ ਰੱਖਿਓ, ਕਿ ਆਪਾਂ ਮੁੱਦਿਆਂ ਤੇ, ਸਿਧਾਂਤ ਤੇ, ਵਿਚਾਰਧਾਰਾ ਤੇ ਲੜਨਾ। 103 ਸਾਲ ਚ ਮਿੱਤਰੋ 15 ਸਾਲ ਹੀ ਆਪਾਂ ਨੇ 5-5 ਸਾਲ ਦੇ 3 ਸ਼ਾਟ ਲਾਏ ਨੇ, ਰਾਜ ਭਾਗ ਕੀਤਾ ਤੇ ਉਹ ਕੀਤਾ ਜੋ ਕੋਈ ਕਰ ਨਹੀਂ ਸਕਦਾ। ਵੋਟ ਨਹੀਂ ਪਈ, ਕੀ ਕਮੀਆਂ ਰਹਿ ਗਈਆਂ, ਕੋਈ ਗੱਲ ਨਹੀਂ, ਇਹ ਚੱਲਦਾ ਰਹਿੰਦਾ, ਪਰ ਹੌਸਲਾ ਨਹੀਂ ਡੇਗਣਾ। ਮੈਂ ਫਿਰ ਕਹਿ ਰਿਹਾ, ਹੌਸਲਾ ਨਹੀਂ ਡੇਗਣਾ, ਹੌਸਲਾ ਕਾਇਮ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ। ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਨੀ ਹੈ ਕਿ ਪ੍ਰਮਾਤਮਾ ਬਲ ਅਤੇ ਬੁੱਧੀ ਅਤੇ ਤਾਕਤ ਬਖਸ਼ੇ ਕਿ ਅਸੀਂ ਇਹ ਜਿਹੜੀ ਵੋਟਾਂ ਦੀ ਹਾਰ ਹੈ ਉਹਦੇ ਚੋਂ ਨਿਕਲ ਸਕੀਏ। ਤੇ ਜੇ ਹਾਰ ਜਾਈਏ ਤਾਂ ਘੋੜੇ ਤੇ ਕਾਠੀਆਂ ਨਹੀਂ ਬਦਲੀਆਂ ਜਾਂਦੀਆਂ, ਮੁੱਦੇ ਨਹੀਂ ਛੱਡੇ ਜਾਂਦੇ। ਸਿਧਾਂਤ ਦੀ ਤੇ ਵਿਚਾਰਧਾਰਾ ਦੀ ਲੜਾਈ ਆ, ਲੜਦੇ ਰਹਾਂਗੇ, ਐਨ ਹਿੱਕ ਡਾਹ ਕੇ ਲੜਾਂਗੇ, ਪੈਰਾਂ ਨਾਲੋਂ ਤਕੜੇ ਹੋ ਕੇ ਲੜਾਂਗੇ, ਮੈਦਾਨ ਤੇ ਲੜਾਂਗੇ। ਕੋਈ ਮਾਯੂਸ ਹੋਣ ਦੀ ਲੋੜ ਨਹੀਂ, ਕੋਈ ਗੈਪ ਹੋਣ ਦੀ ਲੋੜ ਨਹੀਂ ਕਿਤੇ ਵੀ ਐ ਹੁਣ ਛੱਡੋ ਮਹੀਨਾ ਦੋ ਮਹੀਨਾ ਕੀ ਕਰਨਾ। ਨਹੀਂ, ਇਹ ਲੜਾਈ ਅੱਜ ਤੋਂ ਹੀ ਸਟਾਰਟ ਹੈ, ਕੱਲ ਤੋਂ ਹੀ ਸਟਾਰਟ ਹੈ, ਪਰਸੋਂ ਤੋਂ ਹੀ ਸਟਾਰਟ ਹੈ, ਲੜਾਈ ਹੁਣ ਤੋਂ ਹੀ ਸਟਾਰਟ ਹੈ। ਜਿੱਥੇ ਵੀ ਆਪਾਂ ਨੂੰ ਲੱਗਦਾ ਕਿ ਕੋਈ ਗਲਤ ਹੈ, ਆਪਾਂ ਅੜਾਂਗੇ ਵੀ, ਲੜਾਂਗੇ ਵੀ, ਖੜਾਂਗੇ ਵੀ, ਮਰਾਂਗੇ ਵੀ, ਨੱਠਦੇ ਨਹੀਂ। ਨੱਠਿਆ ਕਾਇਰ ਕਰਦੇ ਨੇ ਤੇ ਲੜਿਆ ਮਰਦ ਕਰਦੇ ਨੇ। ਤੇ ਮਰਦ ਪ੍ਰਧਾਨ ਆਪਣਾ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਮਰਦ ਦੀ ਲੀਡਰਸ਼ਿਪ ਹੈ। ਤੇ ਸਾਰਿਆਂ ਦੇ ਵਿੱਚ ਕੋਈ ਮੈਂ ਸਮਝਦਾ ਕਿ ਊਰਜਾ ਹੈ। ਮੇਰੀ ਬਹੁਤ ਲੀਡਰਸ਼ਿਪ ਨਾਲ ਗੱਲ ਹੋਈ ਹੈ ਕਿ ਕੋਈ ਗੱਲ ਨਹੀਂ, ਬਹੁਤ ਮਾੜਾ ਸਮਾਂ ਆਉਂਦਾ ਰਿਹਾ ਅਕਾਲੀ ਦਲ ਤੇ, ਕੋਈ ਗੱਲ ਨਹੀਂ। ਸੋ ਮੈਂ ਸਮਝਦਾ ਕਿ ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਗੱਲਾਂ ਕਰਦੇ ਸੀ, ਕਹਿੰਦੇ ਬਠਿੰਡਾ, ਬਠਿੰਡਾ ਤਾਂ ਫਿਰ ਬਠਿੰਡੇ ਵਾਲਿਆਂ ਨੇ ਦਿਖਾਤਿਆ, ਬੜੇ ਵਧੀਆ ਲੀਡ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਜਿੱਤੇ, ਬਾਕੀ ਸੀਟਾਂ ਹਾਰ ਗਏ, ਕੋਈ ਗੱਲ ਨਹੀਂ। ਭਗਵੰਤ ਮਾਨ 3 ਤੇ ਆ ਗਿਆ, 13 ਤੋਂ ਏਕਾ ਕੱਟਿਆ ਗਿਆ, 3 ਰਹਿ ਗਿਆ। ਤੇ ਮਾਨ ਸਾਹਿਬ ਤੂੰ ਤਾਂ ਬਹੁਤ ਪ੍ਰਚਾਰ ਕੀਤਾ, 99% ਤੂੰ ਅਕਾਲੀ ਦਲ ਨੂੰ ਹੀ ਬੋਲਦਾ ਰਿਹਾ, ਅਕਾਲੀ ਦਲ ਦੇ ਖਿਲਾਫ, ਕਾਂਗਰਸ ਦੇ ਖਿਲਾਫ ਤੂੰ 5% ਬੋਲਿਆ ਕਿਉਂਕਿ ਤੇਰਾ ਸਮਝੌਤਾ ਸੀ। ਸਵਾਦ ਦੀ ਗੱਲ ਤਾਂ ਹੈ ਮਾਨ ਸਾਹਿਬ, ਜੇ ਜਿਨ੍ਹਾਂ ਦੇ ਖਿਲਾਫ ਤੂੰ ਬੋਲਦਾ ਸੀ ਕਿ ਸਕਾਲਰਸ਼ਿਪ ਘੁਟਾਲਾ ਕੀਤਾ, ਵੈਕਸੀਨ ਘੁਟਾਲਾ ਕੀਤਾ, ਫੂਡ ਘੁਟਾਲਾ ਕੀਤਾ, ਸ਼ਰਾਬ ਨਕਲੀ ਮਤਲਬ ਦਾ ਘੁਟਾਲਾ ਚਲਾਈ, ਜਿਹੜੇ ਉਹ ਮਾੜੇ ਕੰਮ 5 ਸਾਲ ਦੇ ਵਿੱਚ ਜੋ ਲੁੱਟ ਖੋਹ ਜੋ ਕਾਂਗਰਸ ਨੇ ਕੀਤਾ, ਕੀ ਭਗਵੰਤ ਮਾਨ ਤੇ ਕਾਰਵਾਈ ਕਰੇਗਾ? ਇਹ ਪੰਜਾਬ ਦੇ ਵੋਟਰਾਂ ਨੂੰ ਵੀ ਮੈਂ ਬੇਨਤੀ ਕਰਦਾ, ਪੰਜਾਬ ਦੇ ਜਿਹੜੇ ਜਾਗਦੀ ਜ਼ਮੀਰਾਂ ਵਾਲੇ ਉਹਨਾਂ ਨੂੰ ਵੀ ਮੈਂ ਸਵਾਲ ਕਰੂੰਗਾ, ਨਾਲ ਤਾਨਾ ਵੀ ਹੈ ਕਿ ਵੋਟ ਤਾਂ ਪਾਤੀ, ਖਾਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਜੋ 84 ਦੇ ਵਿੱਚ ਹੋਇਆ, ਅਸੀਂ ਤਾਂ ਨਹੀਂ ਭੁੱਲਦੇ, ਅਸੀਂ ਤਾਂ ਨਹੀਂ ਭੁੱਲਦੇ। ਜਿਹੜੇ ਭੁੱਲ ਗਏ ਕੋਈ ਗੱਲ ਨਹੀਂ, ਪ੍ਰਮਾਤਮਾ ਉਹਨਾਂ ਨੂੰ ਵੀ ਬੁੱਧੀ ਬਖਸ਼ੇ ਕਿ ਕਿਹੜੇ ਦਿਨਾਂ 'ਚ ਤੁਸੀਂ ਕਿਹਨੂੰ ਵੋਟ ਪਾ ਬੈਠੇ ਹੋ।
ਸਾਡੀ ਜ਼ਮੀਰ ਤਾਂ ਨਹੀਂ ਮਤਲਬ ਲੋ ਕਰਦੀ ਵੀ ਅਸੀਂ ਚੁੱਪ ਕਰ ਜਾਈਏ, ਅਸੀਂ ਬੋਲਾਂਗੇ। ਬਹੁਤ ਬੰਦਿਆਂ ਦੇ ਫੋਨ ਆਏ ਕਿ ਛੱਡੋ ਜੀ ਇਹ ਮੁੱਦੇ, ਇਹ ਮੁੱਦਿਆਂ ਨੂੰ ਹੁਣ ਕੌਣ ਪੁੱਛਦਾ। ਮੈਂ ਕਿਹਾ ਮਿੱਤਰੋ, ਫਿਰ ਉਹ ਜਿਹੜੀਆਂ ਗੱਲਾਂ ਅਬਦਾਲੀ ਜਾਂ ਜਦੋਂ ਮਾਵਾਂ ਨੇ ਡੱਕਰੇ ਕਰਾ ਕੇ ਗਲਾਂ 'ਚ ਪਵਾ ਲਏ ਤੇ ਸੂਲੀਆਂ ਉੱਚਾ ਸਿੱਟ ਕੇ ਬੋਝਦੇ ਨੇਜਿਆਂ ਤੇ ਚਰਖੜੀਆਂ ਤੇ ਚੜ੍ਹ ਗਏ, ਉਹਨਾਂ ਨੂੰ ਫਿਰ ਯਾਦ ਕਰਨ ਦੀ ਕੀ ਲੋੜ ਹੈ? ਉਹਨਾਂ ਨੂੰ ਯਾਦ ਤਾਂ ਹੀ ਕਰਦੇ ਹਾਂ ਕਿ ਸਾਨੂੰ ਆਪਣਾ ਪਿਛੋਕੜ, ਸਾਨੂੰ ਆਪਣਾ ਇਤਿਹਾਸ ਯਾਦ ਰੱਖੇ। ਇਹ ਵੀ ਸਾਡਾ ਇੱਕ ਇਤਿਹਾਸ ਹੈ ਕਿ ਸਾਨੂੰ ਫੂਕਿਆ ਗਿਆ, ਸਾਨੂੰ ਮਾਰਿਆ ਗਿਆ, ਸਾਡੇ ਗੁਰੂ ਘਰ ਢਾਏ ਗਏ। ਅਸੀਂ ਤਾਂ ਨਹੀਂ ਭੁੱਲਦੇ, ਕੋਈ ਜਿਹੜਾ ਭੁੱਲ ਗਿਆ ਤਾਂ ਪਰਮਾਤਮਾ ਉਹਨੂੰ ਬੁੱਧੀ ਦੇਵੇ। ਤੇ ਬਾਕੀ ਖਾਮੀਆਂ ਰਹਿ ਜਾ ਕਰਦੀਆਂ ਨੇ, ਰਹਿ ਗਈਆਂ ਹੋਣਗੀਆਂ, ਅੱਗੇ ਨੂੰ ਵਾਹਿਗੁਰੂ ਬਲ ਅਤੇ ਬੁੱਧੀ ਤੇ ਤਾਕਤ ਬਖਸ਼ੇ। ਕਰਵਾਉਣ ਵਾਲਾ ਪਰਮੇਸ਼ਰ ਆਪ ਹੈ। ਬੰਦੇ ਸਿਰਫ ਮਿਹਨਤ ਕਰ ਸਕਦੇ ਨੇ ਤੇ ਸਿਧਾਂਤਾਂ ਤੇ ਚੱਲ ਸਕਦੇ ਨੇ। ਸੋ ਪਾਰਟੀ ਆਪਣੇ ਸਟੈਂਡ ਤੇ ਖੜੀ ਰਹੀ। ਸਲੂਟ ਹੈ, ਸਲੂਟ ਹੈ, ਮੇਰਾ ਸਲੂਟ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਮੇਰਾ ਸਲੂਟ ਹੈ ਕਿ ਮਰਦ ਬੰਦਾ ਪ੍ਰਧਾਨ ਜਿਹਨੇ ਮਤਲਬ ਕਹਿਤਾ ਸੀ ਕਿ ਯਾਰ ਕੋਈ ਫਰਕ ਨਹੀਂ ਪੈਂਦਾ ਵੋਟਾਂ ਘੱਟ ਪੈਣ ਵੱਧ ਪੈਣ। ਵੱਡੇ ਮੈਨੂੰ ਫੋਨ ਆਏ ਕਿ ਜੀ ਆਹ ਸਮਝੌਤਾ ਕਰਨ ਦੇ, ਉਹ ਸਮਝੌਤਾ, ਕਹਿੰਦੇ ਨਾ, ਉਹ ਕਹਿੰਦਾ ਲੜਨਾ ਉੱਥੇ ਹੀ ਆ, ਸੱਚ ਤੋਂ ਪਰੇ ਨਹੀਂ ਹੋਣਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਵੋਟਾਂ ਲਈ ਨਹੀਂ, ਸਰਕਾਰਾਂ ਲਈ ਨਹੀਂ, ਆਪਣੀ ਸੋਚ ਲਈ ਤੇ ਆਪਣੇ ਇਰਾਦਿਆਂ ਲਈ ਲੜਾਂਗੇ। ਤੇ ਸਾਨੂੰ ਮਾਣ ਹੈ ਤੇ ਸਾਨੂੰ ਫਖਰ ਹੈ ਕਿ ਸਾਡੇ ਪ੍ਰਧਾਨ ਤੇ ਸਾਡੀ ਲੀਡਰਸ਼ਿਪ ਤੇ ਕਿ ਜਿਹੜੇ ਵੋਟਾਂ ਲਈ ਨਹੀਂ, ਜਾਗਦੀ ਜ਼ਮੀਰ ਲਈ ਲੜੇ। ਤੇ ਜਾਗਦੀ ਜ਼ਮੀਰਾਂ ਵਾਲੇ ਕੋਈ ਗੱਲ ਨਹੀਂ, ਜੇ ਹਾਰ ਗਏ ਮਰੇ ਨਹੀਂ, ਹਾਰ ਗਏ ਕੋਈ ਗੱਲ ਨਹੀਂ। ਦੁੱਖ ਹੋਇਆ, ਸਾਰੇ ਬੰਦਿਆਂ ਨੂੰ ਦੁੱਖ ਹੋਇਆ, ਪਰ ਮੈਂ ਸਮਝਦਾ ਕਿ ਕੋਈ ਗੱਲ ਨਹੀਂ, ਇਹ ਲੜਾਈ ਬਹੁਤ ਲੰਬੀ ਆ, ਬਹੁਤ ਲੰਬੀ ਲੜਾਈ ਆ। ਤਕੜੇ ਹੋਵੋ, ਤਕੜੇ ਹੋ ਕੇ ਚਿੰਬੜ ਜੋ ਸਾਰੇ, ਹੌਸਲਾ ਨਾ ਡੇਗਿਓ। ਜਿਹੜਾ ਪਰਮਾਤਮਾ ਅੱਗੇ ਅਰਦਾਸ ਕਰਕੇ ਨਾ, ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਚਿੰਬੜ ਜੋ, ਕੋਈ ਮਾਯੂਸ ਹੋਣ ਦੀ ਲੋੜ ਨਹੀਂ। ਖੜਾ ਲੱਗ ਗੱਡੀ ਇੱਕ ਮਿੰਟ ਤੇ ਫਿਰ ਚੱਲਦੇ ਅੰਦਰ ਤੇ ਜਾਂ ਉਹ ਗਾਂਹ ਤੇ ਘੁਮਾ ਲੈ ਆਪਣੀ। ਮਤਲਬ ਮਾਯੂਸ ਹੋਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਜੇ ਸੀਟਾਂ ਪਿੱਛੇ ਨੱਠਦੇ ਜਿਹੜੇ ਲੋਕ ਤਾਨਾ ਮਾਰਦੇ ਸੀ ਸ਼੍ਰੋਮਣੀ ਅਕਾਲੀ ਦਲ ਨੂੰ, ਸੁਣ ਲਓ, ਜੇ ਅਹੁਦੇਦਾਰੀਆਂ ਪਿੱਛੇ ਨੱਠਦੇ, ਵਜ਼ੀਰੀਆਂ ਪਿੱਛੇ ਨੱਠਦੇ, ਤਾਂ ਨਾ ਸਮਝੌਤਾ ਤੋੜਦੇ, ਨਾ ਵਜ਼ੀਰੀ ਛੱਡਦੇ ਤੇ ਨਾ ਅੱਜ ਬੀਜੇਪੀ ਸਮਝੌਤਾ ਕਰਨ ਨੂੰ ਤਿਆਰ ਸੀ, ਲੱਤ ਮਾਰੀ। ਕਾਰਨ ਇੱਕੋ ਹੈ ਕਿ ਆਪਣੇ ਸਿਧਾਂਤ ਤੇ ਵਿਚਾਰਧਾਰਾ ਤੇ ਲੜਾਂਗੇ, ਕੁਰਸੀਆਂ ਪਿੱਛੇ ਨਹੀਂ ਲੜਾਂਗੇ।
ਵੋਟ ਘੱਟ ਪਈ ਤਾਂ ਕੋਈ ਗੱਲ ਨਹੀਂ, ਪਰ ਸਾਨੂੰ ਮਾਣ ਆ ਕਿ ਅਸੀਂ ਘੱਟੋ ਘੱਟ ਛਾਤੀ ਤਾਣ ਕੇ ਤਾਂ ਕਹਿ ਸਕਦੇ ਹਾਂ ਕਿ ਅਸੀਂ ਯਾਰ ਨਾ ਡਰੇ ਦਬੇ ਨਾ ਡਰੇ, ਅਸੀਂ ਪੂਰੇ ਹੌਸਲੇ ਨਾਲ ਸੱਚ ਤੇ ਆਪਣੀ ਵਿਚਾਰਧਾਰਾ ਤੇ ਲੜੇ। ਸੋ ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਤਕੜੇ ਰਹੋ ਤੇ ਜਲਦੀ ਅਗਲੇ ਪ੍ਰੋਗਰਾਮ ਦਵਾਂਗੇ, ਜਲਦੀ ਹੀ ਅਗਲੇ ਮਤਲਬ ਪ੍ਰੋਗਰਾਮ ਨੇ ਜਿਹੜੇ ਉਹ ਸ਼ੁਰੂ ਕਰਾਂਗੇ ਤੇ ਜਲਦੀ ਹੀ ਮਿਲਾਂਗੇ ਵੀ ਸਾਰਿਆਂ ਨੂੰ, ਸਾਰੇ ਪੰਜਾਬ ਦਾ ਰੌਂਡ ਵੀ ਮਾਰਾਂਗੇ। ਤੇ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਚੜ੍ਹਦੀ ਕਲਾ 'ਚ ਰਹੋ, ਪ੍ਰਮਾਤਮਾ ਅੱਗੇ ਅਰਦਾਸ ਕਰਕੇ ਇਹ ਲੜਾਈ ਸ਼ੁਰੂ ਕਰੋ ਕਿ ਵਾਹਿਗੁਰੂ ਬਲ ਅਤੇ ਬੁੱਧੀ ਤੇ ਤਾਕਤ ਬਖਸ਼ੇ ਕਿ ਅਸੀਂ ਇਹ ਪੰਥ ਪੰਜਾਬ ਤੇ ਪੰਜਾਬੀ ਦੀ ਲੜਾਈ ਅਸੀਂ ਇਸੇ ਤਰ੍ਹਾਂ ਲੜਦੇ ਰਹੀਏ। ਕਾਫਲੇ ਬਣਨਗੇ, ਮੇਲੇ ਭਰਨਗੇ, ਜਿੱਤਾਂ ਹੋਣਗੀਆਂ। ਇਰਾਦੇ ਮਜ਼ਬੂਤ ਚਾਹੀਦੇ ਨੇ ਤੇ ਇਰਾਦੇ ਮਜ਼ਬੂਤ ਨੇ ਤੇ ਲੜਾਈ ਵੱਡੀ ਆ, ਇਸ ਲਈ ਸਭ ਦਾ ਸਾਥ ਦੀ ਲੋੜ ਹੈ, ਹੌਸਲੇ ਦੀ ਲੋੜ ਹੈ।